ਅਸਲ ਵਿੱਚ ਮਨੁੱਖ ਕੰਨ ਰਸੀਆ ਹੈ। ਇਹ ਕੰਨ ਦਾ ਰਸ ਮਾਣਦਾ ਹੈ। ਉਹ ਗੱਲਾਂ ਜਿਹੜੀਆਂ ਗੱਲਾਂ ਦਾ ਗੁਰਮਤਿ ਨਾਲ ਕੋਈ ਵੀ ਸੰਬੰਧ ਨਹੀਂ ਹੁੰਦਾ, ਜੇ ਉਹਨਾਂ ਨੂੰ ਵੀ ਬੜੀਆਂ ਮਿੱਠੀਆਂ ਕਹਿ ਕੇ ਪੇਸ਼ ਕਰ ਦੇਵੇ, ਉਹਨਾਂ ਨੂੰ ਮੰਨਣ ਨੂੰ ਤਿਆਰ ਹੋ ਜਾਂਦੇ, ਉਹਨਾਂ ਨੂੰ ਵੀ ਮੰਨਣ ਨੂੰ ਤਿਆਰ ਹੋ ਜਾਂਦੇ, ਕਿਉਂਕਿ ਕੰਨ ਰਸੀਆ। ਕੰਨ ਰਸੀਆ ਬੰਦਾ ਗੁਰਮਤਿ ਨਾਲ ਕੋਈ ਸੰਬੰਧ ਨਹੀਂ ਰੱਖਦਾ। ਉਹ ਕਹਿੰਦਾ ਜੀ ਮੈਨੂੰ ਤਾਂ ਬਸ ਸੁਣ ਕੇ ਆਨੰਦ ਆਇਆ, ਧਾਰਨਾ ਪੜ੍ਹੀ, ਆਨੰਦ ਆ ਗਿਆ। ਕੰਨ ਰਸੀਆ ਨਾ ਬੰਦਾ। ਅੱਛਾ, ਜੇ ਕੋਈ ਰਾਗ ਦੇ ਵਿੱਚ ਕੀਰਤਨ ਕਰੇ ਨਾ, ਉਹ ਸਾਨੂੰ ਛੇਤੀ ਛੇਤੀ ਸਮਝ ਨਹੀਂ ਆਉਂਦਾ, ਕਿਸੇ ਬਿਰਲੇ ਨੂੰ ਛੱਡ ਕੇ ਸਮਝ ਆਏਗਾ, ਬਾਕੀ ਗਾਣੇ 'ਚ ਪਤਾ ਨਹੀਂ ਕੀ ਪੜ੍ਹਿਆ ਜਾਂਦਾ। ਮਰਿਆਦਾ ਇਹ ਹੈ ਕਿ ਕੀਰਤਨ ਨੂੰ ਰਾਗ ਵਿੱਚ ਕਰਿਆ ਜਾਵੇ, ਅਸੀਂ ਰਾਗ ਵਿੱਚ ਕੀਰਤਨ ਕਰੀਏ, ਮਰਿਆਦਾ ਇਹ। ਪਰ ਮਜਬੂਰੀ ਮੇਰੀ ਇਹ ਹੈ ਕਿ ਮੈਂ ਕੰਨ ਦਾ ਰਸੀਆ, ਮੈਨੂੰ ਸਮਝ ਨਹੀਂ ਆਉਂਦੀ ਗੱਲਬਾਤ ਜਿਹੜੀ ਕਹੀ ਜਾ ਰਹੀ ਹੈ, ਰਾਗ ਪੜ੍ਹਿਆ ਜਾ ਰਿਹਾ, ਮੈਨੂੰ ਸਮਝ ਨਹੀਂ ਆਉਂਦੀ। ਮੈਨੂੰ ਤਾਂ ਸਮਝ ਆਉਂਦੀ ਹੈ ਕਿ ਸਿੱਧੀ ਜਿਹੀ ਧਾਰਨਾ ਪੜ੍ਹ ਦਿੱਤੀ, ਬਸ ਠੀਕ ਹੈ।